ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਉਹ ਖਬਰ ਦੇਖੀ ਹੋਊਗੀ ਕਿ ਇੱਕ ਪਰਿਵਾਰ ਬੱਕਰੇ ਦੀ ਬਲੀ ਦੇਣ ਲਈ, ਸੁੱਖਣਾ ਲਾਹੁਣ ਲਈ ਜਾ ਰਿਹਾ ਹੁੰਦਾ ਤੇ ਰਸਤੇ ਵਿੱਚ ਉਹਨਾਂ ਨਾਲ ਇਹੋ ਜਿਹੀ ਦੁਰਘਟਨਾ ਵਾਪਰਦੀ ਆ ਕਿ ਪਰਿਵਾਰ ਦਾ ਨਾਮੋ ਨਿਸ਼ਾਨ ਮਿਟ ਜਾਂਦਾ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜੀ ਇਹ ਕਹਾਣੀ ਆ, ਇਹ ਕਹਾਣੀ ਹੈਗੀ ਆ ਮੱਧ ਪ੍ਰਦੇਸ਼ ਦੀ। ਮੱਧ ਪ੍ਰਦੇਸ਼ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੁੰਦਾ, ਠੀਕ ਆ। ਪਰਿਵਾਰ ਦੀਆਂ ਕੁਛ ਘਰ ਦੀਆਂ ਘਰੇਲੂ ਸਮੱਸਿਆਵਾਂ ਹੁੰਦੀਆਂ ਨੇ, ਕੁਛ ਉਹਨਾਂ ਦੀਆਂ ਆਪਦੀਆਂ ਮਨੋਕਾਮਨਾ ਹੁੰਦੀਆਂ ਨੇ। ਤਾਂ ਉਸ ਪਰਿਵਾਰ ਨੇ ਇੱਕ ਤਾਂਤਰਿਕ ਕੋਲੇ ਜਾਣਾ ਸ਼ੁਰੂ ਕਰ ਦਿੱਤਾ। ਜਿਹੜਾ ਤਾਂਤਰਿਕ ਸੀਗਾ, ਉਹ ਉਹਨਾਂ ਤੋਂ ਪੈਸੇ ਵੀ ਲੈਂਦਾ ਰਿਹਾ, ਉਹਨਾਂ ਨੂੰ ਇਹ ਵੀ ਕਹਿੰਦਾ ਰਿਹਾ ਕਿ ਅੱਜ ਤੁਸੀਂ ਆਹ ਕੰਮ ਕਰਨਾ, ਅੱਜ ਤੁਸੀਂ ਆਹ ਕੰਮ ਕਰਨਾ, ਅੱਜ ਚੁਰਸਤੇ 'ਚ ਇੱਦਾਂ ਕਰ ਦਿਓ, ਫਲਾਣਾ ਕਰ ਦਿਓ। ਆਪਦੇ ਹਿਸਾਬ ਨਾਲ ਕੰਮ ਕਰਾਉਂਦਾ ਰਿਹਾ ਕਿ ਤੁਹਾਡੇ ਕੰਮ ਠੀਕ ਹੁੰਦੇ ਜਾਣਗੇ। ਫਿਰ ਤਾਂਤਰਿਕ ਦੇ ਕਹਿਣ ਤੇ ਉਸ ਪਰਿਵਾਰ ਨੇ ਇੱਕ ਸੁੱਖਣਾ ਸੁੱਖ ਲਈ ਕਿ ਸਾਡੀ ਇਹ ਸੁੱਖਣਾ ਪੂਰੀ ਹੋ ਜੇ, ਅਸੀਂ ਬੱਕਰੇ ਦੀ ਬਲੀ ਦੇਵਾਂਗੇ। ਚਲੋ ਜੀ, ਪਰਿਵਾਰ ਦੀ ਉਹ ਮਨੋਕਾਮਨਾ, ਪਰਿਵਾਰ ਦੀ ਉਹ ਸੁੱਖਣਾ ਪੂਰੀ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਪਰਿਵਾਰ ਸੋਚਦਾ ਹੈ ਕਿ ਹੁਣ ਸਾਡੀ ਮਨੋਕਾਮਨਾ ਪੂਰੀ ਹੋ ਗਈ, ਵੀ ਕਿਉਂ ਨਾ ਅਸੀਂ ਜਾ ਕੇ ਹੁਣ ਬੱਕਰੇ ਦੀ ਬਲੀ ਦੇ ਆਈਏ। ਫਿਰ ਉਹ ਕੀ ਕਰਦੇ ਆ, ਇੱਕ ਮਾਰਕੀਟ ਦੇ ਵਿੱਚੋਂ ਬੱਕਰਾ ਖਰੀਦਦੇ ਆ, ਜਿਹੜਾ ਕਿ ਬਿਲਕੁਲ ਛੋਟੀ ਜਿਹੀ ਉਮਰ ਦਾ ਬੱਕਰਾ ਹੁੰਦਾ ਵਿਚਾਰਾ, ਉਹਨੂੰ ਖਰੀਦ ਲਿਆ ਜਾਂਦਾ, ਉਹਨੂੰ ਘਰ ਦੇ ਵਿੱਚ ਨਵ੍ਹਾਇਆ ਜਾਂਦਾ, ਕੱਚੀ ਲੱਸੀ ਨਾਲ ਨਵ੍ਹਾਇਆ ਜਾਂਦਾ। ਉਸ ਤੋਂ ਬਾਅਦ ਉਸ ਬੱਕਰੇ ਨੂੰ ਗੱਡੀ ਵਿੱਚ ਲੱਦਣ ਦੀ ਤਿਆਰੀ ਹੋ ਜਾਂਦੀ ਹੈ। ਹੁਣ ਘਰ ਦੇ ਉਹ ਚਾਰ ਮੈਂਬਰ ਆਪ ਸੀਗੇ। ਚਾਰੇ ਮੈਂਬਰਾਂ ਨੇ ਸੋਚਿਆ ਕਿ ਆਪਾਂ ਸਾਰੇ ਪਰਿਵਾਰ ਨੇ ਜਾਣਾ, ਬੱਕਰੇ ਦੀ ਬਲੀ ਦੇ ਕੇ ਆਉਣੀ, ਕਿਉਂਕਿ ਆਪਣੀ ਮਨੋਕਾਮਨਾ ਪੂਰੀ ਹੋਈ ਹੈ। ਤੇ ਨਾਲ ਉਹ ਦੋ ਹੋਰ ਰਿਸ਼ਤੇਦਾਰ ਤਿਆਰ ਕਰ ਲੈਂਦੇ ਆ, ਤੇਰੇ ਮੇਰੇ ਵਰਗੇ ਤਿਆਰ ਹੋ ਜਾਂਦੇ ਆ ਵੀ ਚਲੋ ਨਾਲੇ ਘੁੰਮ ਫਿਰ ਆਵਾਂਗੇ, ਨਾਲੇ ਬਲੀ ਦੇ ਆਵਾਂਗੇ। ਜਦੋਂ ਬੱਕਰੇ ਨੂੰ ਗੱਡੀ 'ਚ ਲੱਦਿਆ ਜਾਂਦਾ ਤਾਂ ਤਿੰਨ ਵਾਰੀ ਉਹ ਬੱਕਰਾ ਛਾਲ ਮਾਰ ਕੇ ਗੱਡੀ 'ਚ ਉਤਰ ਜਾਂਦਾ, ਜਾਣੀ ਕਿ ਉਹਨਾਂ ਦੇ ਹੱਥਾਂ 'ਚੋਂ ਨਿਕਲ ਜਾਂਦਾ ਸੀਗਾ। ਚੌਥੀ ਵਾਰ ਉਸ ਪਰਿਵਾਰ ਨੇ ਕੀ ਕੀਤਾ, ਬੱਕਰੇ ਨੂੰ ਗੱਡੀ ਦੇ ਵਿੱਚ ਬੰਨ੍ਹ ਲਿਆ ਵੀ ਛਾਲ ਨਾ ਮਾਰ ਸਕੇ। ਚਲੋ ਜੀ, ਹੁਣ ਬੱਕਰੇ ਨੂੰ ਬੰਨ੍ਹ ਲਿਆ, ਬੱਕਰਾ ਕਿੱਥੋਂ ਉਤਰ ਸਕਦਾ ਸੀਗਾ? ਛੇ ਜਣੇ ਗੱਡੀ ਦੇ ਵਿੱਚ ਸਵਾਰ ਹੋ ਜਾਂਦੇ ਆ। ਤੜਕੇ ਲਗਭਗ ਉਹ 4 ਕੁ ਵਜੇ ਦੇ ਕਰੀਬ ਘਰੋਂ ਨਿਕਲਦੇ ਆ। ਰਸਤੇ 'ਚ ਉਹਨਾਂ ਨੇ ਰੋਟੀ ਪਾਣੀ ਵੀ ਖਾਧਾ, ਚਾਹ ਪਾਣੀ ਵੀ ਪੀਤਾ। ਅਚਾਨਕ ਇੱਕ ਵੱਡੀ ਸਾਰੀ ਨਹਿਰ ਆਉਂਦੀ ਆ ਤੇ ਨਹਿਰ ਕੋਲੇ ਜਾ ਕੇ ਗੱਡੀ ਕੰਟਰੋਲ ਤੋਂ ਬਾਹਰ ਹੋ ਜਾਂਦੀ ਆ। ਜਦੋਂ ਗੱਡੀ ਕੰਟਰੋਲ ਤੋਂ ਬਾਹਰ ਹੁੰਦੀ ਆ, ਜਿਹੜੀ ਨਹਿਰ ਦੀ ਪਟੜੀ ਤੇ ਉਹ ਰੇਲਿੰਗ ਲੱਗੀ ਹੁੰਦੀ ਆ, ਉਹਨੂੰ ਵੀ ਗੱਡੀ ਨੇ ਤੋੜਤਾ ਤੇ ਗੱਡੀ ਸਿੱਧੀ ਜਾ ਕੇ ਨਹਿਰ ਦੇ ਵਿੱਚ ਡਿੱਗ ਪਈ। ਜਦੋਂ ਗੱਡੀ ਨਹਿਰ ਦੇ ਵਿੱਚ ਡਿੱਗ ਪੈਂਦੀ ਆ ਤਾਂ ਕੀ ਹੁੰਦਾ ਕਿ ਜਿਹੜੇ ਉਹ ਪਰਿਵਾਰ ਦੇ ਚਾਰ ਮੈਂਬਰ ਹੁੰਦੇ ਆ, ਜਿਨ੍ਹਾਂ ਨੇ ਬਲੀ ਦੇਣੀ ਹੁੰਦੀ ਆ, ਉਹ ਚਾਰ ਦੇ ਚਾਰੇ ਮੈਂਬਰ ਹੀ ਉਸ ਮੌਕੇ ਤੇ ਮਰ ਜਾਂਦੇ ਆ। ਤੇ ਜਿਹੜੇ ਨਾਲ ਦੋ ਰਿਸ਼ਤੇਦਾਰ ਗਏ ਸੀਗੇ, ਮੇਰੇ ਵਰਗੇ ਤਮਾਸ਼ਾ ਵੇਖਣ ਵਾਲੇ, ਉਹ ਜ਼ਖਮੀ ਹੋ ਗਏ, ਫੱਟੜ ਹੋ ਗਏ, ਪਰ ਉਹ ਬਚ ਗਏ, ਉਹ ਮਰੇ ਨਹੀਂ ਗੇ। ਹੁਣ ਜਿਹੜਾ ਬੱਕਰਾ ਉਹਨਾਂ ਨੇ ਗੱਡੀ ਦੇ ਵਿੱਚ ਬੰਨ੍ਹਿਆ ਹੋਇਆ ਸੀਗਾ ਬਲੀ ਦੇਣ ਲਈ, ਉਸ ਬੱਕਰੇ ਨੂੰ ਇੱਕ ਝਰੀਟ ਵੀ ਨਹੀਂ ਆਈ। ਗੱਡੀ ਨਹਿਰ 'ਚ ਡਿੱਗ ਪਈ, ਪਰ ਉਹ ਬੱਕਰਾ ਵਿੱਚ ਬੰਨ੍ਹਿਆ ਹੋਇਆ ਸੀਗਾ, ਪਰ ਜਿਉਂਦਾ ਸੀ, ਬਿਲਕੁਲ ਸਹੀ ਸਲਾਮਤ ਸੀ। ਜਦੋਂ ਆਸੇ-ਪਾਸੇ ਲੋਕਾਂ ਨੇ ਦੇਖਿਆ, ਭੱਜ ਕੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਤਾਂ ਗੱਡੀ ਦੀ ਬਾਰੀ ਖੋਲ੍ਹ ਕੇ ਜਾਂ ਬਾਰੀ ਤੋੜ ਕੇ, ਜਿੱਦਾਂ ਵੀ ਉਹਨਾਂ ਤੋਂ ਕੁਝ ਹੋਇਆ, ਉਹਨਾਂ ਨੇ ਉੱਦਾਂ ਕੀਤਾ, ਤਾਂ ਜਿਹੜੇ ਉਹ ਪਰਿਵਾਰ ਦੇ ਮੈਂਬਰ ਸੀ, ਉਹ ਚਾਰੇ ਮਰ ਚੁੱਕੇ ਸੀ, ਦੋ ਫੱਟੜ ਹੋ ਚੁੱਕੇ ਸੀਗੇ ਤੇ ਲਾਸਟ ਦੇ ਵਿੱਚ ਉਸ ਬੱਕਰੇ ਨੂੰ ਗੱਡੀ ਚੋਂ ਬਾਹਰ ਕੱਢਿਆ ਗਿਆ। ਬੱਕਰਾ ਬਿਲਕੁਲ ਜਿਉਂਦਾ, ਬਿਲਕੁਲ ਤੰਦਰੁਸਤ, ਬਿਲਕੁਲ ਨਵਾਂ ਨਰੋਇਆ। ਹੁਣ ਤੁਸੀਂ ਇਹ ਦੇਖੋ ਵੀ ਬਲੀ ਤਾਂ ਦੇਣੀ ਸੀ ਉਸ ਬੱਕਰੇ ਦੀ, ਪਰ ਬਲੀ ਉਹ ਚਾਰੇ ਜਣੇ ਆਪ ਹੀ ਚੜ੍ਹ ਗਏ। ਹੁਣ ਤੁਸੀਂ ਇਹ ਸੋਚੋ ਕਿ ਜੇ ਰੱਬ ਨੂੰ ਬੱਕਰੇ ਦੀ ਜਾਨ ਦੀ ਐਡੀ ਲੋੜ ਹੁੰਦੀ ਤਾਂ ਬੱਕਰਾ ਕਿਉਂ ਨਹੀਂ ਮਰਿਆ? ਸਿਰਫ ਇਹ ਮੇਰੇ ਵਰਗੇ ਲੋਕਾਂ ਦੇ ਪਾਏ ਹੋਏ ਵਹਿਮ ਭਰਮ ਨੇ ਕਿ ਬਲੀਆਂ ਦੇਣ ਨਾਲ ਪਰਮਾਤਮਾ ਖੁਸ਼ ਹੁੰਦਾ। ਪਰ ਮੇਰਾ ਮੰਨਣਾ ਇਹ ਆ ਕਿ ਉਸ ਪਰਮਾਤਮਾ ਨੇ ਐਡੀ ਸੋਹਣੀ ਕੁਦਰਤ ਬਣਾਈ ਆ, ਉਸ ਪਰਮਾਤਮਾ ਨੇ ਐਡੇ ਸੋਹਣੇ ਸੋਹਣੇ ਜੀਵ ਬਣਾਏ ਨੇ, ਤਾਂ ਉਹ ਪਰਮਾਤਮਾ ਕਦੇ ਵੀ ਨਹੀਂ ਚਾਹੂਗਾ ਕਿ ਮੇਰੇ ਬਣੇ ਹੋਏ ਜੀਵਾਂ ਦੀ ਕੋਈ ਇਸ ਤਰ੍ਹਾਂ ਹੱਤਿਆ ਕਰੇ, ਉਹਨਾਂ ਦਾ ਸਿਰ ਵੱਢ ਕੇ ਮੇਰੇ ਕਦਮਾਂ 'ਚ ਰੱਖੇ, ਪਰਮਾਤਮਾ ਖੁਸ਼ ਹੋਊਗਾ? ਮੈਂ ਨਹੀਂ ਇਹ ਗੱਲ ਮੰਨਦਾ। ਪਰਮਾਤਮਾ ਕਦੇ ਵੀ ਨਹੀਂ ਖੁਸ਼ ਹੋਊਗਾ ਕਿ ਤੁਸੀਂ ਜੀਵ ਹੱਤਿਆ ਕਰੋ। ਇੱਕ ਛੋਟਾ ਜਿਹਾ ਮਾਂ ਦਾ ਬੱਚਾ ਜਿਹਨੂੰ ਤੁਸੀਂ ਨਵ੍ਹਾ ਧਵਾ ਕੇ ਬਲੀ ਦੇਣ ਲਈ ਚੱਲੇ ਸੀਗੇ, ਤੇ ਪਰਮਾਤਮਾ ਦੀ ਖੇਡ ਦੇਖੋ ਕਿ ਰਸਤੇ ਜਾ ਕੇ ਗੱਡੀ ਕੰਟਰੋਲ ਚੋਂ ਬਾਹਰ ਹੁੰਦੀ ਹੈ, ਗੱਡੀ ਨਹਿਰ 'ਚ ਡਿੱਗਦੀ ਆ, ਤੇ ਜਿਨ੍ਹਾਂ ਨੇ ਬਲੀ ਦੇਣੀ ਹੁੰਦੀ ਆ, ਉਹ ਘਰ ਦੇ ਚਾਰੇ ਦੇ ਚਾਰੇ ਮੈਂਬਰ ਹੀ ਮੌਕੇ ਤੇ ਮਾਰੇ ਜਾਂਦੇ ਆ, ਤੇ ਜਿਹੜੇ ਨਾਲ ਦੋ ਤਮਾਸ਼ਾ ਵੇਖਣ ਗਏ ਸੀ, ਤਮਾਸ਼ਬੀਨ ਮੇਰੇ ਵਰਗੇ, ਉਹ ਬਚ ਗਏ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਬਲੀਆਂ ਦੇਣ ਨਾਲ ਕਦੇ ਭਗਵਾਨ ਖੁਸ਼ ਨਹੀਂ ਹੁੰਦੇ, ਨਾ ਹੀ ਪਰਮਾਤਮਾ ਚਾਹੁੰਦਾ ਹੈ ਕਿ ਕਿਸੇ ਦੀ ਬਲੀ ਮੇਰੇ ਦਰ ਤੇ ਦਿੱਤੀ ਜਾਵੇ। ਇਹ ਸਿਰਫ ਲੋਕਾਂ ਵੱਲੋਂ ਬਣਾਏ ਗਏ ਵਹਿਮ ਤੇ ਭਰਮ ਨੇ। ਪਰਮਾਤਮਾ ਨੇ ਇਹ ਗੱਲ ਕਿੱਥੇ ਲਿਖੀ ਹੈ ਕਿ ਹਾਂ ਕਿ ਮੈਨੂੰ ਸਿਰ ਵੱਢ ਕੇ ਦਿਓ, ਉਹ ਵੀ ਛੋਟੇ-ਛੋਟੇ ਜੀਵਾਂ ਦੇ, ਜੀਵਾਂ ਦੇ ਬੱਚਿਆਂ ਦੇ, ਛੋਟੇ-ਛੋਟੇ ਜਾਨਵਰਾਂ ਦੇ ਬੱਚਿਆਂ ਦੇ? ਬਿਲਕੁਲ ਵੀ ਪਰਮਾਤਮਾ ਇਦਾਂ ਨਹੀਂ ਚਾਹੁੰਦਾ। ਇਹ ਸਿਰਫ ਮੇਰੇ ਵਰਗੇ ਲੋਕਾਂ ਦੇ ਬਣਾਏ ਹੋਏ ਵਹਿਮ ਭਰਮ ਨੇ। ਇਹਨਾਂ ਵਹਿਮਾਂ ਭਰਮਾਂ ਚੋਂ ਬਾਹਰ ਨਿਕਲਣਾ ਚਾਹੀਦਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਦੁਬਾਰਾ ਕੋਈ ਵੀ ਇਨਸਾਨ ਇਹੋ ਜਿਹੀ ਗਲਤੀ ਜ਼ਿੰਦਗੀ 'ਚ ਕਦੇ ਨਾ ਕਰੇ, ਕਦੇ ਵੀ ਕਿਸੇ ਜਾਨਵਰ ਦੀ ਬਲੀ ਨਾ ਦੇਵੇ। ਤੁਹਾਡੀ ਮਨੋਕਾਮਨਾ ਪੂਰੀ ਹੁੰਦੀ ਆ, ਉਹਦੇ 100 ਤਰੀਕੇ ਹੁੰਦੇ ਆ ਪਰਮਾਤਮਾ ਨੂੰ ਖੁਸ਼ ਕਰਨ ਦੇ। ਗਰੀਬਾਂ ਨੂੰ ਲੰਗਰ ਖਵਾ ਦਿਓ, ਗਰੀਬਾਂ ਨੂੰ ਕੱਪੜੇ ਲੈ ਦਿਓ, ਕਿਸੇ ਲੋੜਵੰਦ ਦਾ ਇਲਾਜ ਕਰਾ ਦਿਓ, ਕਿਸੇ ਲੋੜਵੰਦ ਦੀ ਧੀ ਦੇ ਵਿਆਹ ਤੇ ਪੈਸੇ ਲਾ ਦਿਓ, ਕਿਸੇ ਲੋੜਵੰਦ ਦੇ ਬੱਚੇ ਨੂੰ ਪੜ੍ਹਾਈ ਲਈ ਪੈਸੇ ਦੇ ਦਿਓ। ਇਸ ਤੋਂ ਵੱਡਾ ਪੁੰਨ ਕੀ ਹੋਊਗਾ? ਇਸ ਤੋਂ ਵੱਧ ਕੇ ਪਰਮਾਤਮਾ ਕੀ ਖੁਸ਼ ਹੋਊਗਾ? ਬੰਦਾ ਕਦੇ ਬੰਦੇ ਦੇ ਕੰਮ ਨਹੀਂ ਆਉਂਦਾ। ਕਿੰਨੇ ਕੁ ਲੋਕ ਨੇ ਸਮਾਜ ਦੇ ਵਿੱਚ ਜਿਨ੍ਹਾਂ ਨੇ ਗਰੀਬਾਂ ਦੀਆਂ ਧੀਆਂ ਦੇ ਵਿਆਹ ਕੀਤੇ ਹੋਣਗੇ, ਜਾਂ ਕਿਸੇ ਲੋੜਵੰਦ ਨੂੰ ਪੜ੍ਹਾਈ ਲਈ ਖਰਚਾ ਦਿੱਤਾ ਹੋਊਗਾ, ਜਾਂ ਕਿਸੇ ਲੋੜਵੰਦ ਦਾ ਇਲਾਜ ਕਰਾਇਆ ਹੋਊਗਾ? ਬਹੁਤ ਘੱਟ ਲੋਕ ਨੇ। ਪਰ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰਨ ਵਾਲੇ ਲੋਕ ਸਮਾਜ ਦੇ ਵਿੱਚ ਬਹੁਤ ਨੇ ਕਿ ਹਾਂ, ਫਲਾਣੇ ਦੀ ਬਲੀ ਦੇ ਦਿਓ ਜੀ, ਕੁੱਕੜ ਦੀ ਬਲੀ ਦੇ ਦਿਓ, ਬੱਕਰੇ ਦੀ ਬਲੀ ਦੇ ਦਿਓ, ਅੱਜ ਫਲਾਣੇ ਦੀ ਬਲੀ ਦੇ ਦਿਓ, ਸਿਰਫ ਤਾਂਤਰਿਕਾਂ ਪਿੱਛੇ ਲੱਗ ਲੱਗ ਕੇ। ਇਹੋ ਜਿਹੇ ਵਹਿਮਾਂ ਭਰਮਾਂ 'ਚ ਨਾ ਕਦੇ ਵੀ ਪਓ। ਸਾਡਾ ਮਕਸਦ ਹੁੰਦਾ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ। ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।